ਅੱਜ ਮੇਰੇ ਸਾਹਮਣੇ ਕਿਉਂ ਤੂੰ ਉਹਦੇ ਸਿਰੇ ਲਾਏ, ਦੱਸ?
ਮੈਂ ਡਾਕਟਰ ਸਾਹਿਬ ਕਹਿੰਦਾ ਤੁਸੀਂ ਆਓ।
ਹੋ ਸਕਦਾ ਮੈਂ ਤੈਨੂੰ ਸਿਰੇ ਪਾਉਂਦਾ, ਹੁਣ ਮੈਂ ਤੈਨੂੰ ਨਹੀਂ ਪਾਣਾ।
ਨਹੀਂ ਪਾਓ ਡਾਕਟਰ ਸਾਹਿਬ ਮੈਨੂੰ। ਮੈਨੂੰ ਪਬਲਿਕ ਸਿਰੇ ਪਾਓ।
ਹਾਂ, ਨਹੀਂ, ਨਹੀਂ ਪਾਉਣਾ ਮੈਂ ਸਿਰਾ ਤੈਨੂੰ। ਚਲੋ
ਮੈਂ ਪਾਉਂਦਾ ਮੈਂ ਪੈਂਦਾ ਪਾਉਂਦਾ ਹੀ ਨਹੀਂ ਸਿਰੇ, ਮੈਂ ਪਾਉਂਦਾ ਹੀ ਨਹੀਂ ਸਿਰੇ।
ਤੁਹਾਡਾ ਕੋਈ ਕੰਮ ਨਹੀਂ ਇੱਥੇ।
ਮੈਂ ਫੇਰ ਇਹਨੂੰ ਕੀ ਕਰਨਾ?
ਲਿਆ ਯਾਰ, ਲਿਆ। ਕੋਈ ਕੰਮ ਨਹੀਂ ਤੁਹਾਡਾ, ਜਦੋਂ ਕਰਾਓਗੇ ਪਾਸ ਤੇ ਕਰਾ ਲੈਣਾ ਮੂਰਤ। ਇਹ ਰੰਗਲੇ ਪੰਜਾਬ ਦੇ ਕੰਮ ਨੇ।
ਇਹ ਕੋਈ ਰੰਗਲੇ ਪੰਜਾਬ ਦੇ ਕੰਮ ਨਹੀਂ ਗਏ, ਐਸਡੀਓ ਕਾਰਪੋਰੇਸ਼ਨ ਦੇ ਕੰਮ ਨੇ।
ਪੰਜਾਬ ਦਾ ਕੰਮ ਜਾ ਕੇ ਪਤਾ ਕਰ ਪਹਿਲਾਂ।
ਕੰਮ ਕੋਈ ਕਰਾਵੇ, ਫੋਟੋਆਂ ਕੋਈ ਖਿਚਾ ਜੇ, ਇੱਥੇ ਹੋ ਰਿਹਾ।
ਯਾਰ, ਇਹਨੂੰ ਬ- ਅਕਲ ਨਹੀਂ ਕਿ ਮੈਂ ਤੈਨੂੰ ਸਮਝਦਾਰ ਸਮਝਦਾ ਸੀ।
ਉਹ ਡਾਕਟਰ ਸਾਹਿਬ, ਤੁਸੀਂ ਫਿਰ ਤੁਸੀਂ ਗਲਤ ਕਰ ਰਹੇ ਹੋ। ਤੁਸੀਂ ਮੈਨੂੰ ਇੱਥੇ ਸਰੇਆਮ ਧਮਕੀਆਂ ਲਾਉਣ ਦੇ।
ਤੂੰ ਹੀ ਲਾਈ ਹੈ।
ਤੂੰ ਲੈ ਤੂੰ ਬਦਮਾਸ਼ੀ ਕੀਤੀ ਨਾ।
ਤੂੰ ਹੀ ਲਾਈ ਧਮਕੀ।
ਮੈਂ ਕੋਈ ਬਦਮਾਸ਼ੀ, ਮੈਂ ਤੁਹਾਨੂੰ ਆਂਦੇ ਹੱਥ ਜੋੜੇ ਪਹਿਲਾਂ।
ਉਹਦੇ ਗਲੇ ਨਾਲ ਹੱਥ।
ਤੁਹਾਨੂੰ ਮੈਂ ਆਂਦੇ ਹੱਥ ਜੋੜੇ, ਤੁਹਾਨੂੰ ਪਹਿਲੋਂ ਹੱਥ ਜੋੜੇ ਆਣ।
ਯਾਰ, ਤੇਰਾ ਮਤਲਬ ਨਹੀਂ ਸੀਗਾ ਸਿਰ ਨੂੰ ਹੱਥ ਪਾਉਣ ਦਾ ਉਹਦੇ।
ਮੈਂ ਤੁਹਾਨੂੰ ਆਂਦੇ ਹੱਥ ਜੋੜੇ।
ਉਹ ਯਾਰ ਨਹੀਂ, ਪਰ ਨਹੀਂ, ਅੱਜ ਮੇਰੇ ਸਾਹਮਣੇ ਕਿਉਂ ਤੂੰ ਉਹਦੇ ਸਿਰੇ ਲਾਏ, ਦੱਸ?
ਮੈਂ ਡਾਕਟਰ ਸਾਹਿਬ ਕਹਿੰਦਾ ਤੁਸੀਂ ਆਓ।
ਹੋ ਸਕਦਾ ਮੈਂ ਤੈਨੂੰ ਸਿਰੇ ਪਾਉਂਦਾ, ਹੁਣ ਮੈਂ ਤੈਨੂੰ ਨਹੀਂ ਪਾਣਾ।
ਨਹੀਂ ਪਾਓ ਡਾਕਟਰ ਸਾਹਿਬ ਮੈਨੂੰ। ਮੈਨੂੰ ਪਬਲਿਕ ਸਿਰੇ ਪਾਓ।
ਹਾਂ, ਨਹੀਂ, ਨਹੀਂ ਪਾਉਣਾ ਮੈਂ ਸਿਰਾ ਤੈਨੂੰ। ਚਲੋ
ਮੈਂ ਪਾਉਂਦਾ ਮੈਂ ਪੈਂਦਾ ਪਾਉਂਦਾ ਹੀ ਨਹੀਂ ਸਿਰੇ, ਮੈਂ ਪਾਉਂਦਾ ਹੀ ਨਹੀਂ ਸਿਰੇ।
ਤੁਹਾਡਾ ਕੋਈ ਕੰਮ ਨਹੀਂ ਇੱਥੇ।
ਮੈਂ ਫੇਰ ਇਹਨੂੰ ਕੀ ਕਰਨਾ?
ਲਿਆ ਯਾਰ, ਲਿਆ। ਕੋਈ ਕੰਮ ਨਹੀਂ ਤੁਹਾਡਾ, ਜਦੋਂ ਕਰਾਓਗੇ ਪਾਸ ਤੇ ਕਰਾ ਲੈਣਾ ਮੂਰਤ। ਇਹ ਰੰਗਲੇ ਪੰਜਾਬ ਦੇ ਕੰਮ ਨੇ।
ਇਹ ਕੋਈ ਰੰਗਲੇ ਪੰਜਾਬ ਦੇ ਕੰਮ ਨਹੀਂ ਗਏ, ਐਸਡੀਓ ਕਾਰਪੋਰੇਸ਼ਨ ਦੇ ਕੰਮ ਨੇ।
ਪੰਜਾਬ ਦਾ ਕੰਮ ਜਾ ਕੇ ਪਤਾ ਕਰ ਪਹਿਲਾਂ।
ਕੰਮ ਕੋਈ ਕਰਾਵੇ, ਫੋਟੋਆਂ ਕੋਈ ਖਿਚਾ ਜੇ, ਇੱਥੇ ਹੋ ਰਿਹਾ।
ਯਾਰ, ਇਹਨੂੰ ਬ- ਅਕਲ ਨਹੀਂ ਕਿ ਮੈਂ ਤੈਨੂੰ ਸਮਝਦਾਰ ਸਮਝਦਾ ਸੀ।
ਉਹ ਡਾਕਟਰ ਸਾਹਿਬ, ਤੁਸੀਂ ਫਿਰ ਤੁਸੀਂ ਗਲਤ ਕਰ ਰਹੇ ਹੋ। ਤੁਸੀਂ ਮੈਨੂੰ ਇੱਥੇ ਸਰੇਆਮ ਧਮਕੀਆਂ ਲਾਉਣ ਦੇ।
ਤੂੰ ਹੀ ਲਾਈ ਹੈ।
ਤੂੰ ਲੈ ਤੂੰ ਬਦਮਾਸ਼ੀ ਕੀਤੀ ਨਾ।
ਤੂੰ ਹੀ ਲਾਈ ਧਮਕੀ।
ਮੈਂ ਕੋਈ ਬਦਮਾਸ਼ੀ, ਮੈਂ ਤੁਹਾਨੂੰ ਆਂਦੇ ਹੱਥ ਜੋੜੇ ਪਹਿਲਾਂ।
ਉਹਦੇ ਗਲੇ ਨਾਲ ਹੱਥ।
ਤੁਹਾਨੂੰ ਮੈਂ ਆਂਦੇ ਹੱਥ ਜੋੜੇ, ਤੁਹਾਨੂੰ ਪਹਿਲੋਂ ਹੱਥ ਜੋੜੇ ਆਣ।
ਯਾਰ, ਤੇਰਾ ਮਤਲਬ ਨਹੀਂ ਸੀਗਾ ਸਿਰ ਨੂੰ ਹੱਥ ਪਾਉਣ ਦਾ ਉਹਦੇ।
ਮੈਂ ਤੁਹਾਨੂੰ ਆਂਦੇ ਹੱਥ ਜੋੜੇ।
ਉਹ ਯਾਰ ਨਹੀਂ, ਪਰ ਨਹੀਂ।